Khabar Dhuri ਦੇ ਨਜ਼ਦੀਕੀ ਪਿੰਡ ਭਸੌੜ ਤੋਂ ਹੈ, ਜਿੱਥੇ ਖੇਤਾਂ ਵਿੱਚ ਲਗਾਈ ਅੱਗ ਦੇ ਨਾਲ ਸੜਕ ਤੇ ਜਾਂਦੇ ਮਾਂ ਪੁੱਤ ਬੁਰੀ ਤਰ੍ਹਾਂ ਝੁਲਸ ਗਏ। ਉਹਨਾਂ ਦੀ ਸਕੂਟਰੀ ਅੱਗ ਵਿੱਚ ਸੜ ਕੇ ਸੁਆਹ ਹੋ ਗਈ, ਜਦੋਂ ਕਿ ਜ਼ਖਮੀਆਂ ਨੂੰ ਇਲਾਜ ਦੇ ਲਈ ਧੂਰੀ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਘਰ ਭੇਜ ਦਿੱਤਾ ਗਿਆ ਹੈ।
ਇਹ ਜੀ ਮੇਰੇ ਹਸਬੈਂਡ ਤਾਂ ਹੈ ਨਹੀਂ ਗੇ, ਮੈਂ ਤੇ ਮੇਰਾ ਬੇਟਾ ਸੀ ਜੀ। ਮੇਰੇ ਪੇਕੇ ਨੇ ਮੋਹਰਾਣੇ, ਉੱਥੇ ਜਾ ਰਹੇ ਸੀ ਅਸੀਂ ਰੁਲਦੂ ਵਾਲੇ ਹੋ ਕੇ ਜੀ। ਜਦੋਂ ਅਸੀਂ ਗਏ ਹਾਂ, ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਨੇਰੀ ਬਹੁਤ ਉੱਠੀ ਹੋਈ ਹੈਗੀ। ਇਹ ਕਹਿੰਦਾ ਚੱਲ ਮੰਮੀ ਕੋਈ ਨਹੀਂ, ਨੇਰੀ ਆਪਾਂ ਸਾਈਡ ਤੇ ਖੜ ਜਾਂਗੇ। ਜਦੋਂ ਅਸੀਂ ਅੱਗੇ ਗਏ, ਇੰਨੀ ਮਤਲਬ ਲਪਟਾਂ ਅੱਗ ਦੀਆਂ ਬਹੁਤ ਸੀ ਜੀ। ਮੇਰੇ ਕੋਲ ਤਾਂ ਭੱਜਿਆ ਵੀ ਨਹੀਂ ਗਿਆ। ਇਹਨੂੰ ਮੈਂ ਕਿਹਾ ਵੀ ਤੂੰ ਮੈਨੂੰ ਛੱਡ ਜਾ, ਵੀ ਜੋ ਮੇਰੇ ਨਾਲ ਹੋਊਗਾ ਦੇਖੀ ਜਾਊ, ਤੂੰ ਭੱਜ ਜਾ। ਕਹਿੰਦਾ ਮੰਮੀ ਮੈਂ ਤੈਨੂੰ ਛੱਡ ਕੇ ਨਹੀਂ ਜਾਂਦਾ, ਮਰਾਂਗੇ ਤਾਂ ਦੋਨੇ ਇਕੱਠੇ ਹੀ ਮਰ ਜਾਂਗੇ ਅੱਜ ਕਹਿੰਦਾ। ਫਿਰ ਵੀ ਅਸੀਂ ਬਹੁਤ ਔਖੇ ਭੱਜੇ ਜੀ, ਬਹੁਤ ਔਖੇ ਭੱਜੇ। ਭੱਜਦੇ ਭੱਜਦੇ ਆ ਦੇਖ ਲਓ ਮੇਰੇ ਪੈਰ ਜੀ, ਉਹਨੇ ਮਤਲਬ ਜੱਟਾਂ ਨੇ ਅੱਗ ਲਾਈ ਸੀ ਜੀ, ਇੱਕੋ ਲਖਤ ਲਪਟਾਂ ਤੇਜ਼ ਹੋ ਗਈਆਂ। ਅਸੀਂ ਸਕੂਟਰੀ ਉੱਥੇ ਹੀ ਛੱਡਤੀ। ਉਹ 'ਚ ਮੇਰਾ ਮੈਨੂੰ ਲੱਗਦਾ ਸੱਤ ਛੇ ਸੱਤ ਹਜ਼ਾਰ ਰੁਪਈਆ ਸੀ ਜੀ। ਮੈਂ ਪਰਸੋਂ ਹੀ ਪੈਨਸ਼ਨ ਕਢਾਈ ਸੀ ਜੀ ਆਪਦੀ, ਕਿਉਂਕਿ ਹਸਬੈਂਡ ਤਾਂ ਹੈ ਨਹੀਂ ਜੀ ਮੇਰੇ, ਇਹ ਵੀ ਵਿਚਾਰਾ ਪੜ੍ਹਦਾ ਜੀ। ਕੋਈ ਗੁਜ਼ਾਰਾ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ। ਆਹ ਦੇਖ ਲਓ ਕੀ ਹਾਲਤ ਹੋਇਆ। ਮੈਂ ਤਾਂ ਪੇਕੇ ਜਾਈ ਮਿਲਣ ਗਈ ਸੀ ਜੀ, ਉੱਥੇ ਹੀ ਮੇਰਾ ਪਾਪਾ ਹੀ ਰਹਿੰਦਾ ਇਕੱਲਾ। ਬਸ ਮੈਨੂੰ ਐ ਹੁੰਦਾ ਵੀ ਮਿਲ ਆਵਾਂ ਜੀ ਬਸ। ਆਹ ਸਾਡੇ ਨਾਲ ਆਹੀ ਘਟਨਾ ਹੋਈ ਹੈ ਜੀ।
ਸਕੂਟਰੀ ਵੀ ਸਾਰੀ ਮੱਚ ਗਈ?
ਸਕੂਟਰੀ ਜੀ ਮੈਨੂੰ ਨਹੀਂ ਪਤਾ ਜੀ, ਪਰ ਕਹਿ ਰਹੇ ਨੇ ਵੀ ਜਮੀ ਮੱਚ ਗਈ ਜੀ।
ਹਸਪਤਾਲ ਕਿਵੇਂ ਆਏ ਤੁਸੀਂ?
ਹਸਪਤਾਲ ਜੀ ਉੱਥੇ ਫਿਰ ਜੀ ਜਦੋਂ ਅਸੀਂ ਭੱਜਦੇ ਭੱਜਦੇ ਜੀ ਸਾਨੂੰ ਇੱਕ ਬਜ਼ੁਰਗ ਮਿਲ ਗਿਆ। ਮੈਂ ਉਹਦੇ ਹੱਥ ਜੋੜੇ, ਮੈਂ ਕਿਹਾ ਸਾਨੂੰ ਭਸੌੜ ਪਹੁੰਚਾ ਦਿਓ, ਨਹੀਂ ਮੇਰੇ ਮੋਹਰਾਣੇ ਪੇਕੇ ਨੇ, ਮੈਨੂੰ ਉੱਥੇ ਪਹੁੰਚਾ ਦਿਓ। ਚਲੋ ਉਹਨਾਂ ਨੇ ਸਾਨੂੰ ਪਚੌ ਭਸੌੜ ਪਹੁੰਚਾਤਾ ਜੀ। ਉੱਥੋਂ ਉਹ ਕਹਿੰਦਾ ਵੀ ਮੈਂ ਤੁਹਾਨੂੰ ਅੱਗੇ ਨਹੀਂ ਪਹੁੰਚਾ ਸਕਦਾ। ਜਦੋਂ ਅਸੀਂ ਭਸੌੜ ਅੱਡੇ 'ਤੇ ਆਏ, ਉੱਥੇ ਮੈਂ ਬਹੁਤ ਮਿੰਨਤਾਂ ਕਰੀਆਂ, ਉਹਨਾਂ ਨੇ ਸਾਨੂੰ ਇੱਕ ਮਿਲ ਗਿਆ, ਸਾਨੂੰ ਫਿਰ ਆਟੋ 'ਤੇ ਜੀ ਸਾਡੇ ਘਰੇ ਤੱਕ ਪਹੁੰਚਾਏ। ਫਿਰ ਉੱਥੇ ਆ ਸਾਰੇ ਭੈਣ ਭਾਈ ਜੀ ਮੈਨੂੰ ਲੈ ਕੇ ਆਏ ਨੇ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਦੇਖੋ ਹੁਣ ਮੈਂ ਤੁਹਾਡੇ ਸਾਹਮਣੇ ਹੀ ਆ ਜੀ, ਬੇਟਾ ਮੇਰਾ ਪੜ੍ਹਦਾ ਹਜੇ, ਕੋਈ ਕਮਾਈ ਦਾ ਸਾਧਨ ਨਹੀਂ ਜੀ ਮੇਰੇ ਘਰੇ। ਮੈਂ ਸਕੂਟਰੀ ਘਰਾਂ 'ਚ ਪੋਚਾ ਮਾਰ ਮਾਰ ਕੇ ਲਈ ਸੀ ਜੀ, ਛੇ ਸੱਤ ਹਜ਼ਾਰ ਰੁਪਈਆ ਸੀ ਮੇਰਾ, ਉਹ ਵੀ ਮੇਰਾ ਜੀ ਪਤਾ ਨਹੀਂ ਕੀ ਹੋਇਆ ਕੀ ਨਹੀਂ, ਮਤਲਬ ਮੈਨੂੰ ਕੁਛ ਨਹੀਂ ਪਤਾ ਜੀ। ਜਦੋਂ ਅਸੀਂ ਦੋਨੇ ਭੱਜ ਭੱਜ ਸਾਡਾ ਇਹ ਹਾਲ ਹੋ ਗਿਆ ਜੀ। ਇੱਕ ਮੇਰੀ ਬੇਟੀ ਹੈ ਜੀ, ਕੋਈ ਹੱਲ ਨਹੀਂ ਜੀ। ਦੇਖੋ ਇਸ ਟਾਈਮ ਕੀ ਸਾਧਨ ਆ ਜੀ, ਕਿਵੇਂ ਅਸੀਂ ਖਾਵਾਂਗੇ, ਕੀ ਕਰਾਂਗੇ ਜੀ। ਨੌ ਸਾਲ ਹੋ ਗਏ ਜੀ ਮੈਨੂੰ ਤਾਂ ਜੀ।
ਕੀ ਨਾਮ ਜੀ?
ਨਾਮ ਲਖਵਿੰਦਰ ਸਿੰਘ ਜੀ ਮੇਰਾ ਜੀ।
ਕੀ ਘਟਨਾ ਵਾਪਰੀ ਸੀ?
ਅਸੀਂ ਨੇ ਭਸੌੜ ਵਿੱਚ ਨਹਿਰ ਵਾਲੀ ਸਾਈਡ ਜਾਂਦੇ ਸੀ, ਨਾਨਕੇ ਮੇਰੇ ਮਾਹੌਰਾਂ ਨੇ ਜੀ। ਰਾਹ 'ਚ ਹੀ ਅੱਗ ਲੱਗੀ ਹੋਈ ਸੀ।
ਕੌਣ ਕੌਣ ਜਾ ਰਹੇ ਸੀ?
ਮੈਂ ਅਤੇ ਮੇਰੀ ਮਾਤਾ ਸ਼੍ਰੀ ਸੀ ਜੀ।
ਹੂੰ।
ਰਾਹ 'ਚ ਅੱਗ ਬਾਹਲੀ ਲੱਗੀ ਸੀ, ਇੱਕਦਮ ਹਨੇਰੀ ਆ ਗਈ ਜੀ, ਆਹ ਲਪਟਾਂ ਹੀ ਐਂ ਉਰਾਂ ਤੱਕ ਆ ਗਈਆਂ ਜੀ। ਅਸੀਂ ਰਾਹ 'ਚ ਖੜ੍ਹੇ ਵੀ ਸੀ ਤਾਂ ਵੀ ਬਚਤ ਨਹੀਂ ਰਹੀ। ਫਿਰ ਅਸੀਂ ਮੈਂ ਅਤੇ ਮੰਮੀ ਭੱਜੇ ਜੀ ਬਹੁਤ, ਨਾ ਸਾਨੂੰ ਰਾਹ 'ਚ ਕੋਈ ਮਿਲਿਆ ਜੀ।
ਨਹੀਂ, ਜਦੋਂ ਤੁਸੀਂ ਜਾ ਰਹੇ ਸੀ ਤੁਹਾਨੂੰ ਐਂ ਪਤਾ ਨਹੀਂ ਲੱਗਿਆ ਵੀ ਅੱਗ ਆ ਜਾਂ ਹਨੇਰੀ ਹੈ?
ਨਹੀਂ ਪਤਾ ਲੱਗਿਆ ਜੀ ਅੱਗ ਕਿ ਹਨੇਰੀ, ਬਹੁਤ ਹਨੇਰੀ ਸੀ ਜੀ।
ਹੂੰ। ਹੂੰ।
ਇੱਕਦਮ ਰੇਤਾ ਹੀ ਬਾਹਲਾ ਉੱਡਦਾ ਸੀ ਜੀ।
ਮੌਸਮ ਖਰਾਬ ਕਰਕੇ ਨਹੀਂ ਪਤਾ ਲੱਗਿਆ।
ਮੌਸਮ ਖਰਾਬ ਕਰਕੇ ਬਿਲਕੁਲ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਹੁਣ ਅੱਧਾ ਅੱਧਾ ਘੰਟੇ ਕੁ ਪਹਿਲਾਂ ਦੀ ਗੱਲ ਹੈ ਜੀ।
ਹੂੰ।
ਕੀ ਕੀ ਹੋ ਗਿਆ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਸਾਡਾ ਇੱਕ ਤਾਂ ਜੀ ਛੇ ਕੁ ਹਜ਼ਾਰ ਰੁਪਏ ਸੀ ਜੀ, ਸਾਡੀ ਸਕੂਟਰੀ ਜਮੀ ਜਲ ਗਈ ਜੀ।
ਹੂੰ। ਹੂੰ।
ਮੇਰੀ ਮੰਮੀ ਨੇ ਮਸਾਂ ਮੈਨੂੰ ਲੈ ਕੇ ਦਿੱਤੀ ਸੀ ਜੀ।
ਤੁਹਾਡੇ ਵੀ ਕਾਫੀ ਉਹ ਹੋਇਆ?
ਹਾਂ ਜੀ, ਕਾਫੀ ਹੋਇਆ ਜੀ।
ਕੀ ਮੰਗ ਕਰਦੇ ਕੀ ਹੋ ਪ੍ਰਸ਼ਾਸਨ ਤੋਂ? ਜਿਵੇਂ ਕੋਈ ਮੰਗ ਹੈ ਤੁਹਾਡੀ ਵੀ ਸਾਡੀ ਮੁਆਵਜ਼ਾ ਦਿੱਤਾ ਜਾਵੇ, ਕੋਈ ਇਸ ਤਰ੍ਹਾਂ ਦੀ ਕੋਈ?
ਮੰਗ ਤਾਂ ਇਹੀ ਸਾਡਾ ਜੀ, ਜਿਹੜਾ ਨੁਕਸਾਨ ਹੋਵੇ ਸਾਨੂੰ ਦਿੱਤਾ ਜਾਵੇ ਜੀ।
ਜਿਵੇਂ ਲੋਕ ਅੱਗ ਲਾਉਂਦੇ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਗ ਜੀ ਇਹ ਗਲਤ ਗੱਲ ਹੈ ਜੀ, ਅੱਗ ਵਗੈਰਾ ਨਹੀਂ ਲਾਉਣੀ ਚਾਹੀਦੀ।
ਹਾਂਜੀ, ਪੇਸ਼ੈਂਟ ਗੁਰਪ੍ਰੀਤ ਕੌਰ।
ਹਾਂਜੀ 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 ਹਾਂਜੀ।
Patient Gurpreet Kaur, wife of Balvir Singh, and patient Lakhwinder Singh, son of Balvir Singh, ਦੋਨੋਂ ਬਰਨ ਹਿਸਟਰੀ ਦੇ ਨਾਲ ਆਏ ਨੇ। ਇਹ ਇਹਨਾਂ ਦੀ ਹਿਸਟਰੀ ਲਈ ਹੈ ਤੇ ਕੋਈ ਫਾਰਮ ਦੇ ਵਿੱਚ ਅਮ, ਅੱਗ ਲਗਾਈ ਹੋਈ ਸੀ, ਜਿਸ ਦੇ ਕਾਰਨ ਇਹ ਥੋੜਾ ਜਿਹਾ ਭੱਜੇ, ਹਨੇਰੀ ਕਰਕੇ ਇਹਨਾਂ ਨੂੰ ਜੋ ਵੀ ਹੋਇਆ ਹੈ, ਇਹਨਾਂ ਨੇ ਬਿਆਨ ਦਿੱਤਾ ਸਾਨੂੰ। ਤੇ ਸਾਡੇ ਕੋਲ ਜਿਹੜੇ ਬਰਨ ਪੇਸ਼ੈਂਟ ਆਇਆ ਹੈ, ਇਹਨਾਂ ਦੇ ਅਪਰ ਆਰਮ ਤੇ ਪੇਟ ਦੇ ਉੱਪਰ ਫੀਮੇਲ ਦੇ ਤੇ ਜੈਂਟਸ ਦੇ ਬੋਥ ਆਰਮਸ ਤੇ ਫਸਟ ਡਿਗਰੀ ਬਰਨ ਹੈ, ਐਸਾ ਕੋਈ ਸੈਕੰਡ ਡਿਗਰੀ ਨਹੀਂ ਹੈ, ਜਸਟ ਐਪੀਡਰਮਿਸ ਲੇਅਰ ਰਿਮੂਵ ਹੋਈ ਹੋਈ ਹੈ। ਸਟੇਬਲ ਨੇ, ਬਿਲਕੁਲ ਸਟੇਬਲ ਨੇ। ਅਸੀਂ ਪੀਆਈ ਕਰਾ ਕੇ ਇਹਨਾਂ ਨੂੰ ਘਰ ਭੇਜਾਂਗੇ ਤੇ ਡਿਸਚਾਰਜ ਸਾਡੀ ਕੰਨਿਓ ਡਿਸਚਾਰਜ ਨੇ। ਓਰਲ ਮੈਡੀਕੇਸ਼ਨ ਅਸੀਂ ਐਂਟੀਬਾਇਓਟਿਕ ਆਈਵੀ ਲਾ ਚੁੱਕੇ ਹਾਂ ਤੇ ਓਰਲ ਮੈਡੀਕੇਸ਼ਨ ਜੋ ਹੈ ਉਹ ਸਟਾਰਟ ਕਰ ਦਾਂਗੇ ਅਸੀਂ।
ਠੀਕ ਹੈ।
ਠੀਕ ਹੈ ਜੀ।
ਸੁਖਵੀਰ ਸੋਢੀ ਹੈ ਜੀ।
ਕੀ ਕਹੋਗੇ ਅੱਜ ਦੀ ਘਟਨਾ ਬਾਰੇ?
ਦੇਖੋ, ਅੱਜ ਦੀ ਅ, ਘਟਨਾ ਬੜੀ ਹੀ ਮੰਦਭਾਗ ਭਾਗ ਸੀ ਤੇ ਜਿਹੜੇ ਵੀਰ ਕਿਸਾਨ ਜੋ ਵੀ ਹੈਗੇ ਨੇ, ਆਪਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਮੇਨ ਹਾਈਵੇ ਦੇ ਨੇੜੇ ਨੇ ਜਾਂ ਕੋਈ ਲਿੰਕ ਸੜਕਾਂ ਨੇ, ਕਿਰਪਾ ਕਰਕੇ ਉਹਨਾਂ ਦੇ ਨੇੜੇ ਅੱਗ ਨਾ ਲਾਇਆ ਜਾਵੇ। ਅੱਜ ਬਹੁਤ ਹੀ ਵੱਡਾ ਹਾਦਸਾ ਹੋ ਜਾਣਾ ਸੀ। ਉਸਦੇ ਮਾਤਾ ਤੇ ਇੱਕ ਬੱਚਾ ਦੋਨੋਂ ਜਾਣੇ ਸਕੂਟਰੀ ਤੇ ਜਾ ਰਹੇ ਸੀ ਭਸੌੜ ਦੇ ਨੇੜੇ ਤੇ ਖੇਤ ਦੇ ਵਿੱਚ ਅੱਗ ਲੱਗੇ ਹੋਣ ਕਰਕੇ ਹਵਾ, ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ, ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀ ਤੇ ਉਹ ਅਚਾਨਕ ਉਹ ਅੱਗ ਉਹਨਾਂ ਦੀ ਸਕੂਟਰੀ ਨੂੰ ਲੱਗ ਗਈ। ਸਕੂਟਰੀ ਦੇ ਨਾਲ ਲੱਗਣ ਦੇ ਨਾਲ ਉਹਨਾਂ ਅ, ਜੋ ਬੱਚਾ ਸੀ ਉਹਨੂੰ ਵੀ ਅੱਗ ਲੱਗ ਗਈ, ਨਾਲ ਉਹਦੇ ਮਾਤਾ ਜੀ ਨੂੰ ਅੱਗ ਲੱਗ ਗਈ। ਗਰੀਬ ਪਰਿਵਾਰ ਨੇ। ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਅੱਗੇ ਤੋਂ ਜੋ ਵੀ ਕਿਸਾਨ ਵੀਰ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਜੋ ਸੜਕ ਦੇ ਨੇੜੇ ਨੇ ਉਹਨਾਂ ਨੂੰ ਮਤਲਬ ਅ, ਖੇਤਾਂ ਦੇ ਨੇੜੇ ਅੱਗ ਨਾ ਲਾਈ ਜਾਵੇ।